ਗੀਤ ਫਰਮਾਇਸ਼ ਬਲਵੀਰ ਜਲਾਲਾਬਾਦੀ ਸਾਹਿਬ ਦੀ ਹੈ ਜੀ। ਤੇ ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਿੱਚ ਤੁਸੀਂ ਫਿਰ ਹਾਜ਼ਰ ਹੋ ਗਏ, ਬੜੀ ਖੁਸ਼ੀ ਹੋਈ, ਮਨ ਨੂੰ ਸਕੂਨ ਮਿਲਿਆ। ਇਹਦੇ ਲਈ ਇੱਕ ਤਾੜੀਆਂ ਜ਼ਰੂਰ ਜ਼ੋਰਦਾਰ ਮਾਰ ਦਿਓ ਜੀ। Thank you. ਇਹਨਾਂ ਦੀ ਫਰਮਾਇਸ਼ ਤੇ ਇੱਕ ਰਚਨਾ ਪੇਸ਼ ਕਰਨ ਲੱਗਿਆ। ਮੈਨੂੰ ਇਉਂ ਲੱਗਦਾ ਮੈਂ ਜਿੱਤ ਕੇ ਸਭ ਕੁਝ ਹਰ ਗਿਆ ਵੇ ਬਾਪੂ। ਮੈਨੂੰ ਇਉਂ ਲੱਗਦਾ ਮੈਂ ਜਿੱਤ ਕੇ ਸਭ ਕੁਝ ਹਰ ਗਿਆ ਵੇ ਬਾਪੂ। ਜਦ ਪੱਗ ਦੀ ਹੋਈ ਰਸਮ ਮੇਰਾ ਗੱਚ ਭਰ ਗਿਆ ਵੇ ਬਾਪੂ। ਜਦ ਪੱਗ ਦੀ ਹੋਈ ਰਸਮ ਮੇਰਾ ਗੱਚ ਭਰ ਗਿਆ ਵੇ ਬਾਪੂ। ਜਦੋਂ ਪੱਗ ਬੰਨ੍ਹੀ ਮੈਨੂੰ ਤੇਰੀ ਮੇਰਾ ਗੱਚ ਭਰ ਗਿਆ ਵੇ ਬਾਪੂ। ਵੱਡੇ ਮਾਮੇ ਨੇ ਜਦ ਪੱਗ ਬੰਨ੍ਹੀ ਸਿਰ ਤੇ ਮੇਰੇ, ਕਾਲਜਾ ਮੂੰਹ ਨੂੰ ਆ ਗਿਆ ਫਿਰ ਰੱਖ ਹੋਏ ਨਾ ਜੇਰੇ। ਵੱਡੇ ਮਾਮੇ ਨੇ ਜਦ ਪੱਗ ਬੰਨ੍ਹੀ ਸਿਰ ਤੇ ਮੇਰੇ, ਕਾਲਜਾ ਮੂੰਹ ਨੂੰ ਆ ਗਿਆ ਫਿਰ ਰੱਖ ਹੋਏ ਨਾ ਜੇਰੇ। ਇਹ ਮੌਤ ਜਿਹਾ ਦੁੱਖ ਪਤਾ ਨੀ ਮੈਂ ਕਿੰਜ ਜਰ ਗਿਆ ਵੇ ਬਾਪੂ। ਜਦ ਪੱਗ ਬੰਨ੍ਹੀ ਮੈਨੂੰ ਤੇਰੀ ਮੇਰਾ ਗੱਚ ਭਰ ਗਿਆ ਵੇ ਬਾਪੂ। ਜਦੋਂ ਪੱਗ ਦੀ ਹੋਈ ਰਸਮ ਮੇਰਾ ਗੱਚ ਭਰ ਗਿਆ ਵੇ ਬਾਪੂ। ਤੇਰੇ ਸਿਰ ਤੇ ਜੋ ਸਰਦਾਰੀਆਂ ਸੀ, ਜ਼ਿੰਮੇਵਾਰੀਆਂ ਬਣ ਗਈਆਂ ਨੇ। ਇੱਕ ਅੱਧੀ ਨਹੀਂ, ਛੋਟੀਆਂ ਵੱਡੀਆਂ ਸਾਰੀਆਂ ਬਣ ਗਈਆਂ ਨੇ। ਤੇਰੇ ਸਿਰ ਤੇ ਜੋ ਸਰਦਾਰੀਆਂ ਸੀ, ਜ਼ਿੰਮੇਵਾਰੀਆਂ ਬਣ ਗਈਆਂ ਨੇ। ਇੱਕ ਅੱਧੀ ਨਹੀਂ, ਛੋਟੀਆਂ ਵੱਡੀਆਂ ਸਾਰੀਆਂ ਬਣ ਗਈਆਂ ਨੇ। ਫਰਜ਼ਾਂ ਦੀ ਪੰਡ ਭਾਰੀ ਸਿਰ ਤੇ ਧਰ ਗਿਆ ਵੇ ਬਾਪੂ। ਤੂੰ ਫਰਜ਼ਾਂ ਦੀ ਪੰਡ ਭਾਰੀ ਸਿਰ ਤੇ ਧਰ ਗਿਆ ਵੇ ਬਾਪੂ। ਜਦੋਂ ਪੱਗ ਬੰਨ੍ਹੀ ਮੈਨੂੰ ਤੇਰੀ ਮੇਰਾ ਗੱਚ ਭਰ ਗਿਆ ਵੇ ਬਾਪੂ। ਜਦੋਂ ਪੱਗ ਦੀ ਹੋਈ ਰਸਮ ਮੇਰਾ ਗੱਚ ਭਰ ਗਿਆ ਵੇ ਬਾਪੂ। ਸੰਸਕਾਰ ਫੁੱਲ ਭੋਗ ਮਕਾਣਾ ਸਭ ਕੰਮ ਨਿਬੜ ਗਏ। ਮੈਨੂੰ ਇਉਂ ਲੱਗਦਾ ਏ ਮੇਰੇ ਨਾਲ ਜਿਵੇਂ ਮੇਰੇ ਲੇਖ ਨੇ ਵਿਗੜ ਗਏ। ਸੰਸਕਾਰ ਫੁੱਲ ਭੋਗ ਮਕਾਣਾ ਸਭ ਕੰਮ ਨਿਬੜ ਗਏ। ਮੈਨੂੰ ਇਉਂ ਲੱਗਦਾ ਏ ਮੇਰੇ ਨਾਲ ਜਿਵੇਂ ਮੇਰੇ ਲੇਖ ਨੇ ਵਿਗੜ ਗਏ। ਹਾਂ, ਸੰਸਕਾਰ, ਫੁੱਲ, ਭੋਗ ਮੁਕਾਣਾ, ਸਭ ਕੰਮ ਨਿਬੜ ਗਏ। ਮੈਨੂੰ ਇਉਂ ਲੱਗਦਾ ਏ ਮੇਰੇ ਨਾਲ ਜਿਵੇਂ ਮੇਰੇ ਲੇਖ ਨੇ ਵਿਗੜ ਗਏ। ਮੈਂ ਦਿਲ ਤੇ ਪੱਥਰ ਧਰ ਸਾਰੇ ਕੰਮ ਕਰ ਗਿਆ ਵੇ ਬਾਪੂ। ਮੈਂ ਦਿਲ ਤੇ ਪੱਥਰ ਧਰ ਸਾਰੇ ਕੰਮ ਕਰ ਗਿਆ ਵੇ ਬਾਪੂ। ਜਦੋਂ ਪੱਗ ਦੀ ਹੋਈ ਰਸਮ, ਮੇਰਾ ਗੱਚ ਭਰ ਗਿਆ ਵੇ ਬਾਪੂ। ਜਦੋਂ ਪੱਗ ਬੰਨ੍ਹੀ ਮੈਨੂੰ ਤੇਰੀ, ਮੇਰਾ ਗੱਚ ਭਰ ਗਿਆ ਵੇ ਬਾਪੂ। ਅੰਗ ਸਾਕ ਸਭ ਸਕੇ ਸੰਬੰਧੀ ਬਹਿ ਬਹਿ ਤੁਰ ਚੱਲੇ। ਸਾਨੂੰ ਤੇਰੇ ਚੋਂ ਤੇਰਾ ਪਿਓ ਦਿਸਦਾ, ਤੂੰ ਤਕੜਾ ਹੋ ਕੇ ਚੱਲੇ। ਅੰਗ ਸਾਕ ਸਭ ਸਕੇ ਸੰਬੰਧੀ ਬਹਿ ਬਹਿ ਤੁਰ ਚੱਲੇ। ਸਾਨੂੰ ਤੇਰੇ ਚੋਂ ਤੇਰਾ ਪਿਓ ਦਿਸਦਾ, ਤੂੰ ਤਕੜਾ ਹੋ ਕੇ ਚੱਲੇ। ਕੁਲਦੀਪ ਕਿਵੇਂ ਕਹੇ ਬਿਨ ਤੇਰੇ ਮੇਰਾ ਸਰ ਗਿਆ ਵੇ ਬਾਪੂ। ਜਦੋਂ ਪੱਗ ਦੀ ਹੋਈ ਰਸਮ, ਮੇਰਾ ਗੱਚ ਭਰ ਗਿਆ ਵੇ ਬਾਪੂ। ਜਦੋਂ ਪੱਗ ਬੰਨ੍ਹੀ ਮੈਨੂੰ ਤੇਰੀ, ਮੇਰਾ ਗੱਚ ਭਰ ਗਿਆ ਵੇ ਬਾਪੂ।